ਤੇ ਸਰ, ਕੱਲ ਮੇਰੇ ਨਾਲ ਇੱਕ ਕੋਇਨਸੀਡੈਂਸ ਹੋਇਆ ਕਿ ਕੱਲ ਮੈਨੂੰ ਕਾਲ ਆਈ ਤੇ ਜੋ ਕਾਲ ਆਈ ਤੇ ਮੈਂ ਹੈਲਥ ਡਿਪਾਰਟਮੈਂਟ ਵੱਲੋਂ, ਜਿਹੜਾ ਦੱਸਿਆ ਗਿਆ ਕਿ ਕਾਕਾ ਹਰਦੀਪ ਸਿੰਘ ਜੀ, ਤੁਹਾਡੀ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ ਟੂ ਵਿੱਚ ਨਿਯੁਕਤੀ ਹੋਈ ਹੈ, ਤੁਸੀਂ ਕੱਲ ਨੂੰ ਜਾ ਕੇ ਆਪਣਾ ਨਿਯੁਕਤੀ ਪੱਤਰ ਲੈ ਲਓ। ਸਰ, ਮੈਂ ਇੱਕ ਵਾਰੀ ਹੈਰਾਨ ਹੋਇਆ, ਪਰ ਫਿਰ ਮੈਨੂੰ ਅਹ, ਇਹ ਲੱਗਿਆ ਕਿ ਕੋਈ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ। ਮੈਂ ਦੁਬਾਰਾ ਫਿਰ ਪੁੱਛਿਆ ਕਿ ਸਰ, ਮੈਨੂੰ ਪਲੀਜ਼ ਵਿਸ਼ਵਾਸ ਨਹੀਂ ਹੋ ਰਿਹਾ, ਕਿ ਤੁਸੀਂ ਇੱਕ ਵਾਰੀ ਫਿਰ ਦੁਬਾਰਾ ਦੱਸੋ। ਉਹਨਾਂ ਨੇ ਸਰ ਮੈਨੂੰ ਦੁਬਾਰਾ ਦੱਸਿਆ ਕਿ ਤੁਹਾਡੀ ਸਿਲੈਕਸ਼ਨ ਹੋਈ ਆ ਤੇ ਤੁਸੀਂ ਨਿਯੁਕਤੀ ਪੱਤਰ ਲੈ ਕੇ ਆਉਣਾ। ਤੇ ਸਰ, ਜਦੋਂ ਮੇਰੇ ਪਰਿਵਾਰ ਨੂੰ ਪਤਾ ਲੱਗਿਆ, ਸਾਰਾ ਪਰਿਵਾਰ ਵੀ ਬਹੁਤ ਹੈਰਾਨ ਹੋਇਆ ਤੇ ਬਹੁਤ ਖੁਸ਼ੀ ਹੋਈ ਸਰ। ਤੇ ਸਰ, ਸਾਨੂੰ ਯਕੀਨ ਨਹੀਂ ਸੀਗਾ ਕਿ ਫੋਨ ਦੇ ਉੱਪਰ ਵੀ ਏਦਾਂ ਨੌਕਰੀਆਂ ਮਿਲ ਸਕਦੀਆਂ ਨੇ। ਸਰ, ਇਹ ਸਿਰਫ ਸਾਡੀ ਸਰਕਾਰ ਦੇ ਵਿੱਚ ਹੀ ਸੰਭਵ ਹੋਇਆ ਜੀ। ਅਸੀਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਤੇ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਤਨ ਮਨ ਨਾਲ ਜੋ ਸਾਡੀ ਸੇਵਾਵਾਂ ਹਨ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਾਰਾ ਕੰਮ ਕਰਾਂਗੇ।
ਪਰਿਵਾਰ 'ਚ ਕੌਣ ਕੌਣ ਹੈ ਪਰਿਵਾਰ 'ਚ?
ਅਹ ਮੇਰੀ ਵਾਈਫ ਹੈ ਜੀ, ਮੇਰੀ ਗੁੜੀਆ ਹੈ ਤੇ ਮੇਰੀ ਮਾਤਾ ਜੀ।
ਅੱਛਾ, ਚਲੋ ਵਧੀਆ।
ਹਾਂਜੀ।
ਤੁਸੀਂ ਅਹ, ਤੁਹਾਨੂੰ ਨੌਕਰੀ ਮਿਲੀ ਹੈ ਔਰ ਬਿ- ਬਿਨਾਂ ਕਿਸੇ ਸਿਫਾਰਿਸ਼ ਜਾਂ ਕਿਸੇ ਰਿਸ਼ਵਤ ਤੋਂ ਮਿਲੀ ਹੈ। ਤੇ
ਬਿਲਕੁਲ ਸਰ, ਸਾਡਾ ਕੋਈ ਵੀ ਸਿਫਾਰਸ਼ ਵਗੈਰਾ ਨਹੀਂ ਹੈ ਤੇ ਨਾ ਹੀ ਕਿਤੇ ਕੋਈ ਪੈਸਾ ਵਗੈਰਾ ਨਾ।
ਜੇ ਸਿਫਾਰਿਸ਼ ਹੁੰਦੀ ਫਿਰ ਤਾਂ ਅਹ, ਫੋਨ ਆਉਂਦਾ ਨਹੀਂ ਸੀ,
ਨਹੀਂ ਸਰ। ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ।
ਫਿਰ ਤਾਂ ਸਿੱਧਾ ਹੀ ਲਿਆਉਂਦੇ ਤੈਨੂੰ ਇੱਥੇ।
ਹਾਂਜੀ ਹਾਂਜੀ ਨਹੀਂ ਸਰ, ਬਹੁਤ thank you sir.
ਬਹੁਤ ਬਹੁਤ ਵਧਾਈਆਂ।
ਬਹੁਤ ਧੰਨਵਾਦ ਜੀ।
ਕੋਈ ਹੋਰ ਕੋਈ ਹੋਰ ਬੋਲਣਾ ਚਾਹੁੰਦਾ? ਆਪ ਆਪ ਆ ਇੱਥੇ ਨਾਲ ਹੀ। ਹਾਂਜੀ ਹਾਂ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਪਿਛਲੇ ਦਸ ਸਾਲਾਂ ਤੋਂ ਮਤਲਬ ਕੰਮ ਕਰ ਰਹੀ ਹਾਂ ਅਹ, ਆਪਣਾ ਮਹਿਕਮੇ ਵਿੱਚ, ਐਨ ਐਚ ਐਮ ਵਿੱਚ, ਬਟ ਮੈਨੂੰ ਅੱਜ ਤੱਕ ਕੋਈ ਹੋਪ ਨਹੀਂ ਹੋਈ ਕਿ ਮੈਂ ਰੈਗੂਲਰ ਹੋ ਸਕਦੀ ਹਾਂ। ਬਟ ਆਫਟਰ ਦਸ ਇਅਰ ਮੈਨੂੰ ਇਹ ਜੌਬ ਮਿਲੀ ਹੈ। ਇਹ ਮੇਰਾ ਬੈਸਟ ਐਕਸਪੀਰੀਅੰਸ ਰਿਹਾ ਹੈ। ਮਤਲਬ ਮੈਂ, ਮੇਰੀ ਫੈਮਿਲੀ ਇੰਨੀ ਖੁਸ਼ ਹੈ, ਮੇਰਾ ਬੇਟਾ ਛੋਟਾ ਜਿਹਾ, ਔਰ ਮਤਲਬ ਸਾਡੇ ਅਸੀਂ ਆਪਣਾ ਮਤਲਬ ਐਕਸਪਲੇਨ ਹੀ ਨਹੀਂ ਕਰ ਸਕਦੇ ਕਿ ਸਾਨੂੰ ਮਤਲਬ ਆਫਟਰ ਦਸ ਇਅਰ, ਜਦ ਕਿ ਹੋਪ ਖੋ ਚੁੱਕੇ ਸੀ ਸਾਰੇ, ਬਟ ਸਾਨੂੰ ਇਹ ਜੌਬ ਮਿਲ ਰਹੀ ਹੈ।
ਹੂੰ ਹੂੰ ਹੂੰ।
ਔਰ thank you so much sir, ਸਾਰਾ ਤੁਹਾਡੇ ਕਰਕੇ ਹੋਇਆ sir.
ਨਹੀਂ, ਤੁਹਾਡੀ ਆਪਣੀ ਮਿਹਨਤ, ਤੁਹਾਡੀ ਆਪਣੀ ਮਿਹਨਤ ਹੈ, ਤੁਹਾਡਾ ਆਪਣਾ ਜਨੂਨ ਹੈ ਤੁਹਾ- ਔਰ ਉਹ ਹਜੇ ਉਮੀਦ ਛੱਡਣੀ ਨਹੀਂ, ਪੜ੍ਹਾਈ ਨਾਲ ਨਾਲ ਨਹੀਂ, ਅ- ਅਗਲੀ ਅਗਲੀ ਪੋਸਟ ਵਾਸਤੇ ਪੜ੍ਹਾਈ ਨਾਲ ਨਾਲ ਫਿਰ ਜਾਰੀ ਰੱਖ।
Thank you sir, thank you, thank you sir, thank you so ਨਹੀਂ ਸਰ, ਐਕਚੁਅਲੀ ਮੈਂ ਛੱਡ ਚੁੱਕੀ, ਮੈਨੂੰ ਨਹੀਂ ਸੀ ਕਿ ਹੋਪ ਨਹੀਂ। ਹਾਂਜੀ।
ਇਹ ਚੀਜ਼ ਮੈਂ ਹੁਣ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਤੁਹਾਡੀ ਪਹਿਲੀ ਜਾਂ ਆਖਰੀ ਜੌਬ ਨਹੀਂ ਹੈਗੀ। ਇਹਨੂੰ ਤੁਸੀਂ ਇੱਕ ਜ਼ਰੀਆ ਬਣਾ ਕੇ ਅਗਲੇ ਪੇਪਰ ਦੇ ਦਿਓ, ਕਿਸੇ ਹੋਰ ਵੱਡੇ ਕੰਪੀਟੀਸ਼ਨ ਦੇ ਪੇਪਰ ਦੇ ਦਿਓ, ਉਹਦੇ 'ਚ ਮੈਰਿਟ 'ਚ ਆ ਜਾਓਗੇ। ਮੇਰੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਮੈਂ ਜਾਣਦਾ, ਜਦੋਂ ਮੈਂ ਨਿਯੁਕਤੀ ਪੱਤਰ ਦੇਣ ਆਉਂਦਾ ਸੀਗਾ, ਐਸੇ ਹਾਲ 'ਚ ਬਹੁਤ ਵਾਰੀ ਆਇਆ ਕਿ ਇਹ ਮੇਰੀ ਸਾਡੀ ਤੀਜੀ ਜੌਬ ਹੈ ਜੀ ਦੋ ਸਾਲਾਂ 'ਚ, ਇਹ ਸਾਡੀ ਚੌਥੀ ਜੌਬ ਹੈ ਜੀ, ਕਿਉਂਕਿ ਪਹਿਲਾਂ ਕਲਰਕ ਲੱਗ ਗਏ, ਫਿਰ ਪਟਵਾਰੀ ਦਾ ਐਗਜ਼ਾਮ ਦੇ ਦਿੱਤਾ, ਫਿਰ ਡੀਐਸਪੀ ਦਾ ਦੇ ਦਿੱਤਾ, ਕੋਈ ਇੰਸਪੈਕਟਰ ਦਾ ਦੇ ਦਿੱਤਾ। ਸੋ ਪੜ੍ਹਾਈ ਲਈ ਆਪਸ਼ਨ ਹਮੇਸ਼ਾ ਖੁੱਲੀ ਰਹਿੰਦੀ ਹੈ, ਸਿੱਖਣ ਦਾ ਕੋਈ ਵੀ ਟਾਈਮ ਜਾਂ ਉਮਰ ਨਹੀਂ ਹੁੰਦੀ।
Yes. Yes.
ਸੋ ਐਜੂਕੇਸ਼ਨ, ਹਾਂ, ਇੰਨਾ ਮੈਂ ਤੁਹਾਨੂੰ ਕਹਿਣਾ ਕਿ ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਫੋਨ ਆਊਗਾ ਜਾਂ ਚਿੱਠੀ ਆਊਗੀ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਵੱਡੀਆਂ ਵੱਡੀਆਂ ਕੁਰਸੀਆਂ, ਇਸ ਤੋਂ ਵੀ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਫਿਊਚਰ 'ਚ।
Sir, thank you so much.
Okay.
ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਗੁਰਦੀਪ ਕੌਰ ਅ, ਖਰੜ, ਡਿਸਟ੍ਰਿਕਟ ਮੋਹਾਲੀ ਤੋਂ ਹਾਂ ਸਰ। ਸਰ, ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਲੈਬ ਟੈਕਨੀਸ਼ੀਅਨ ਗ੍ਰੇਡ ਟੂ the job ਲਈ, ਰੈਗੂਲਰ ਜੌਬ ਲਈ ਮੈਂ ਅਪਾਇੰਟਮੈਂਟ ਲੈਟਰ ਮਿਲ ਰਿਹਾ ਸਰ। ਸਰ, ਜਦੋਂ ਕੱਲ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਫੋਨ ਆਉਣ ਤੇ, ਮਤਲਬ ਪਹਿਲਾਂ ਲਿਸਟਾਂ ਪੈਂਦੀਆਂ ਸੀ ਤੇ ਹੁਣ ਫੋਨ ਤੇ ਹੀ ਸਭ ਨੂੰ ਬੁਲਾ ਕੇ ਅਪਾਇੰਟਮੈਂਟ ਲੈਟਰ ਦਿੱਤੇ ਜਾ ਰਹੇ ਹੈ, ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ ਤੇ ਉਹ ਮਤਲਬ ਬਹੁਤ ਜ਼ਿਆਦਾ ਖੁਸ਼ ਹੋਏ। ਤੇ ਸਰ, ਪੰਦਰਾਂ ਦਿਨ ਪਹਿਲਾਂ ਹੀ ਮੇਰੇ ਘਰ ਦੇ ਵਿੱਚ ਛੋਟੇ ਬੱਚੇ ਨੇ ਜਨਮ ਲਿਆ ਤੇ ਸ਼ਾਇਦ ਇਹ ਬੱਚਾ ਮੇਰੇ ਲਈ ਭਾਗਾਂ ਵਾਲਾ ਹੈ ਜਾਂ ਜੋਬ ਇਹਦੇ ਲਈ ਭਾਗਾਂ ਵਾਲੀ ਹੈ, ਇਹ ਪਤਾ ਨਹੀਂ ਸਰ। ਤੇ ਮਤਲਬ ਅਹ, ਮੈਂ ਸਰ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਰੈਗੂਲਰ ਜੌਬ ਦੇ ਰਹੇ ਹੋ ਤੇ ਸਭ ਮਤਲਬ ਲੋਕਾਂ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹੋ। ਤੇ ਸਰ, ਤੁਸੀਂ ਜੋ ਮੈਂ
ਕੋਈ ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਜਾਂ ਕੋਈ ਪੈਸੇ ਪੂਸੇ ਦੀ?
ਨਹੀਂ ਸਰ, ਨਹੀਂ, ਬਿਲਕੁਲ ਨਹੀਂ ਸਰ, ਮੈਰਿਟ ਦੇ ਹਿਸਾਬ ਨਾਲ ਹੀ ਰੱਖਿਆ ਗਿਆ ਸਰ, ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਸਰ।
ਅੱਛਾ,
ਤੇ ਅਹ, ਮਤਲਬ ਮੈਂ ਬਹੁਤ ਖੁਸ਼ ਹਾਂ ਸਰ ਕਿ ਤੁਸੀਂ ਸਾਨੂੰ ਮੈਨੂੰ ਲੋਕਾਂ ਦੀ ਭਲਾਈ ਕਰਨ ਦਾ ਮੌਕਾ ਦਿੱਤਾ ਹੈ ਤੇ ਮੈਂ ਬਿਲਕੁਲ ਆਪਣੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਆਪਣੀ ਇਹ ਡਿਊਟੀ ਨਿਭਾਵਾਂਗੀ।
ਬੇਬੀ ਦਾ ਕੀ ਨਾਂ ਹੈ?
ਸਰ, ਹਰਵੀਰ ਸਿੰਘ।
ਹਰਵੀਰ।
ਹਾਂਜੀ।
ਚਲੋ, ਭਾਗਾਂ ਵਾਲਾ ਹੋਵੇ, ਤੰਦਰੁਸਤ ਰਵੇ ਔਰ ਮਾਂ ਮਾਂ ਬਾਪ ਦਾ ਤੇ ਆਪਣੀ ਸਟੇਟ ਦਾ, ਦੇਸ਼ ਦਾ ਨਾਮ ਰੌਸ਼ਨ ਕਰੇ।
Thank you sir, thank you so much.
ਠੀਕ।
ਹਾਂਜੀ, ਅਗਲੇ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਝਬਾਲ ਤੋਂ ਬਿਲੋਂਗ ਕਰਦਾ ਜੀ। ਤੇ ਮੈਂ ਸਰ ਪਿਛਲੇ ਪੰਜ ਸਾਲਾਂ ਤੋਂ ਸਿਹਤ ਵਿਭਾਗ ਦੇ ਵਿੱਚ ਹੀ ਨੌਕਰੀ ਕਰ ਰਿਹਾ ਸੀਗਾ ਤੇ ਨਾਲ ਨਾਲ ਪੜ੍ਹਾਈ ਵੀ ਮੈਂ ਆਪਣੀ ਜਾਰੀ ਰੱਖੀ, ਮੈਂ ਪੜ੍ਹਾਈ ਨਹੀਂ ਛੱਡੀ। ਪਰ ਉਸ ਪੜ੍ਹਾਈ ਦਾ ਸਰ ਮੈਨੂੰ ਕਾਫੀ ਟਾਈਮ ਜਿਵੇਂ ਇੱਕ ਰਿਜ਼ਲਟ ਵੇਖਣ ਨੂੰ ਕੋਈ ਨਹੀਂ ਮਿਲਿਆ ਸੀਗਾ ਕਿ ਕੋਈ ਫਾਇਦਾ ਨਹੀਂ ਹੋ ਰਿਹਾ ਜੀ ਪੜ੍ਹਾਈ ਦਾ। ਤੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਸਰ, ਮੈਂ ਦੇਖਿਆ ਕਿ ਹਰ ਡਿਪਾਰਟਮੈਂਟ ਦੇ ਵਿੱਚ ਵੱਖ-ਵੱਖ ਨੌਕਰੀਆਂ ਜਿਹੜੀਆਂ ਬਹੁਤ ਅਹ, ਵੱਡੀ ਮਾਤਰਾ 'ਚ ਨਿਕਲ ਰਹੀਆਂ। ਸੋ ਉਹਦਾ ਮੈਨੂੰ ਵੀ ਫਾਇਦਾ ਹੋਇਆ, ਮੇਰੀ ਪੜ੍ਹਾਈ ਜਿਹੜੀ ਹੁਣ ਕੰਮ ਆਈ ਹੈ ਤੇ ਮੈਨੂੰ ਅੱਜ ਬਲਾਕ ਐਕਸਟੈਂਸ਼ਨ ਐਜੂਕੇਟਰ ਦੇ ਪੋਸਟ ਤੇ ਮੇਰੀ ਅੱਜ ਅਪਾਇੰਟਮੈਂਟ ਲੈਟਰ ਮੈਨੂੰ ਮਿਲਣ ਜਾ ਰਿਹਾ। ਤੇ ਸਰ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਮੈਂ ਪਿਛਲੇ ਕੁਝ ਸਮੇਂ ਤੋਂ ਸੋਚ ਰਿਹਾ ਸੀਗਾ ਕਿ ਮੈਂ ਫੋਰਨ ਚਲੇ ਜਾਣਾ ਹੈ, ਮੈਂ ਵਿਦੇਸ਼ ਚਲੇ ਜਾਣਾ, ਕਿਉਂਕਿ ਇੱਥੇ ਅਹ, ਜਿਵੇਂ ਅਨਇੰਪਲੋਇਮੈਂਟ ਜਾਂ ਕੋਈ ਬੈਟਰ ਜੌਬ ਨਹੀਂ ਸੀ। ਤੇ ਸਰ, ਉਹ ਅੱਜ ਮੇਰੀ ਮਿਹਨਤ ਤੇ ਤੁਹਾਡੇ ਜਿਹੜੇ ਯਤਨ ਹੈ ਉਹਨਾਂ ਸਦਕਾ ਮੈਨੂੰ ਜੌਬ ਮਿਲੀ ਹੈ। ਸਰ, ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਰ, ਮੈਂ ਯੂਥ ਨੂੰ ਵੀ, ਅੱਜ ਦੀ ਜਵਾਨੀ ਨੌਜਵਾਨ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਕਿ ਨਸ਼ੇ ਇੱਕ ਤਾਂ ਛੱਡੋ, ਦੂਜਾ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਸੇਵਾ ਕਰੋ।
ਬਹੁਤ ਅੱਛਾ।
ਹਾਂਜੀ, ਹੋਰ ਜੀ।